ਪਹਿਲੇ ਸਮਿਆਂ 'ਚ ਪੰਚਮ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਸੀ ਜਾਂ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ ਸੀ, ਹੁਣ ਵੀ ਕੋਈ ਹੈਗਾ? ਮੈਂ ਸਮਝਦਾ ਸਾਨੂੰ ਮਾਣ ਹੈ ਕਿ ਸਾਡੀਆਂ ਅੱਖਾਂ ਸਾਹਮਣੇ ਕੋਈ ਇੱਕ ਸਿੱਖ ਹੈਗਾ ਜਿਹੜਾ ਭੁੱਜਦਾ ਪਿਆ ਉੱਤੇ।
ਜੀ। ਹੂੰ।
ਜਿੱਦਾਂ ਕਿ ਬੈਂਚ ਹੈ ਨਾ, ਇੰਨੀ ਜਗ੍ਹਾ ਦੇ ਉੱਤੇ ਉਹ ਛੇ ਮਹੀਨਿਆਂ ਤੋਂ ਬੈਠਾ ਹੋਇਆ, ਉਹ ਚਾਰ ਸੌ ਫੁੱਟ ਉੱਚਾ ਬਹਿ ਕੇ ਕਹਿ ਰਿਹਾ, ਉਹ ਦੁਨੀਆ ਦੇ ਲੋਕੋ, ਉਹ ਤੁਹਾਡੇ ਪਿਓ ਦੀ ਪੱਗ ਨੂੰ ਹੱਥ ਪੈ ਗਿਆ ਓਏ।
ਜਿਹੜੇ ਸਾਡੇ ਪੰਥਕ ਆਗੂ ਕਹਾਉਂਦੇ ਨੇ, ਜਿਹੜੇ ਸਾਡੇ ਅਕਾਲੀ ਦਲ ਦੇ ਕਹਾਉਂਦੇ ਨੇ, ਅੱਜ ਅਕਾਲ ਦੀ ਬਾਣੀ ਦੇ ਲਈ ਇੱਕ ਸਿੰਘ ਬੈਠਾ ਏ। ਅਕਾਲੀ ਦਲ ਤਾਂ ਕਹਾ ਰਹੇ ਨੇ, ਵੱਖ-ਵੱਖ ਧੜਿਆਂ 'ਚ ਵੰਡੇ ਜਾ ਰਹੇ ਨੇ, ਆਪਣੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ, ਪਰ ਇੱਧਰ ਧਿਆਨ ਨਹੀਂ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਅਕਾਲੀਆਂ ਨੂੰ?
ਜਦੋਂ ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਸਾਂਭੀਆਂ, ਆਖਰ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰ ਕਿੱਦਾਂ ਜਾਏ?
ਹੂੰ
ਸਵਾਲ ਤਾਂ ਇਹ ਹੈ ਨਾ, ਕਿਸੇ ਦੀ ਕਿੱਦਾਂ ਜ਼ਰੂਰਤ ਪੈ ਗਈ ਕਿ ਪੰਜਾਬ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਗਲੀਆਂ 'ਚ ਸੁੱਟ ਦਿੱਤੇ ਜਾਣ?
ਹੂੰ
ਇਹ ਤਾਂ ਕਮਜ਼ੋਰੀਆਂ ਨੇ ਨਾ, ਇਹ ਸਾਡੀਆਂ ਕਮਜ਼ੋਰੀਆਂ ਨੇ ਕਿ ਜਿਨ੍ਹਾਂ ਦੇ ਸਿਰ ਜ਼ਿੰਮੇਵਾਰੀਆਂ ਸੀ ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੇ ਹੋਏ ਨੇ।
ਹੂੰ
ਇਹ ਬੇਅਦਬੀਆਂ ਤੋਂ ਮੁੱਖ ਮੋੜਿਆਂ, ਇਹ ਕਬੂਤਰ ਵਾਲੀਆਂ ਅੱਖਾਂ ਮੀਟਿਆਂ ਕੁਛ ਨਹੀਂ ਹੋਣਾ।
ਹੂੰ
ਕਬੂਤਰ ਕੀ ਕਰਦਾ? ਬਿੱਲੀ ਸਾਹਮਣੇ ਦੇਖ ਲਈ ਤੇ ਅੱਖਾਂ ਮੀਟ ਲੈਂਦਾ, ਅੱਖਾਂ ਮੀਟਿਆਂ ਬਿੱਲੀ ਚੱਲ ਜਾਣੀ ਕਿਤੇ?
ਹੂੰ ਹੂੰ।
ਬਿੱਲੀ ਝਮੱਟਾ ਮਾਰਦੀ ਆ। ਅੱਜ ਪਾਬੰਦੀ ਲੱਗੀ ਹੋਈ ਆ। ਇੱਕ ਬੜੇ ਦੁੱਖ ਦੇ ਨਾਲ ਕਹਿਣਾ ਪਿਆ ਰਿਹਾ, ਪੰਥਕ ਸਟੇਜਾਂ ਤੇ ਬੇਅਦਬੀ ਦਾ ਲਫ਼ਜ਼ ਬੋਲਣ ਤੇ ਪਾਬੰਦੀ ਲੱਗੀ ਹੋਈ ਹੈ। Punjabi lok channel ਦੇ ਮਾਧਿਅਮ ਰਾਹੀਂ ਸੰਗਤ ਜੀ ਤੁਹਾਨੂੰ ਪੁੱਛਣਾ ਚਾਹੁੰਦਾ, ਅੱਜ ਸੰਕਟ ਤੁਸੀਂ ਮੰਨਦੇ ਹੋ ਕਿ ਹੈ ਕਿ ਨਹੀਂ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ?
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾਅਵਾ ਕਰਦੇ ਨੇ ਕਿ ਜਿਹੜੇ ਕੰਮ ਤਿੰਨ ਸਾਲਾਂ 'ਚ ਹੋਏ ਨੇ ਜੀ, ਸੱਤਰ ਸਾਲਾਂ 'ਚ ਨਹੀਂ ਹੋਏ। ਮੰਨਦੇ ਹੋ ਤੁਸੀਂ ਉਹਨਾਂ ਦਾ ਦਾਅਵਾ ਸਹੀ ਹੈ? ਸਾਡੀ ਤਾਂ ਇੱਕੇ ਮੰਗ ਆ, ਉਹੀ ਨਹੀਂ ਪੂਰੀ ਹੋ ਰਹੀ।
ਬਾਈ ਵਾਲੀਆਂ ਚੋਣਾਂ ਤੋਂ ਪਹਿਲਾਂ ਕੋਈ ਵੀਡੀਓ ਕੱਢ ਕੇ ਦੇਖ ਲਓ, ਭਾਵੇਂ ਕੇਜਰੀਵਾਲ ਸਾਹਿਬ ਦੀ ਹੋਏ ਤੇ ਭਾਵੇਂ ਭਗਵੰਤ ਮਾਨ ਸਾਹਿਬ ਦੀ, ਕਿੱਥੋਂ ਗੱਲ ਸ਼ੁਰੂ ਹੁੰਦੀ ਸੀ?
ਹੂੰ
ਬੇਅਦਬੀ ਤੋਂ। ਸਾਰੀ ਦੁਨੀਆ ਜਾਣਦੀ ਹੈ ਕਿ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਕੁਰਸੀ ਦਿੱਤੀ ਗਈ ਇਹਨਾਂ ਨੂੰ, ਵੀ ਪਹਿਲਿਆਂ ਨੇ ਨਹੀਂ ਕੀਤਾ, ਇਹ ਕਿਉਂ ਜਿੱਤੇ ਨੇ ਬਾਨਵੇਂ?
ਹੂੰ ਹੂੰ
ਅੱਜ ਇਹ ਬੜੀ ਚਰਚਾ ਹੁੰਦੀ ਹੈ ਨਾ ਕਿ ਬਾਨਵੇਂ ਜਿੱਤ ਗਏ, ਕਿੱਦਾਂ ਜਿੱਤ ਗਏ? ਕਿ ਪਹਿਲਿਆਂ ਨੇ ਦਗਾ ਕਮਾਇਆ ਸੀ। ਤੋ ਕੈਪਟਨ ਸਾਹਿਬ ਤੁਸੀਂ ਮੌਕਾ ਖੰਝਾਇਆ, ਅੱਜ ਤੁਹਾਨੂੰ ਜਗ੍ਹਾ ਨਹੀਂ ਲੱਭਦੀ ਪਈ।
ਹੂੰ
ਚੰਨੀ ਸਾਹਿਬ ਨੇ ਮੌਕਾ ਖੰਝਾਇਆ, ਅੱਜ ਵੇਖੋ ਕਿੱਥੇ ਬੈਠੇ ਨੇ, ਕਾਂਗਰਸ ਕਿੱਥੇ ਬੈਠੀ ਆ, ਤੇ ਇਹ ਜਾਣਬੁੱਝ ਕੇ ਮੌਕਾ ਖੰਝਾ ਰਹੇ ਨੇ।
ਹੂੰ
ਉਹ ਤੁਹਾਡੇ ਨਾਲੋਂ ਤਾਂ ਉਹ ਹਿਮਾਚਲ ਵਾਲੇ ਚੰਗੇ ਆ।
ਹੂੰ
ਆਪਾਂ ਕਹਿੰਦੇ ਨਿੱਕਾ ਜਿਹਾ ਹਿਮਾਚਲ, ਉਹਨਾਂ ਕੋਲ ਰਿਸੋਰਸਿਸ ਨਹੀਂ ਹੈਗੇ, ਉਹਨਾਂ ਕੋਲ ਆਹ ਨਹੀਂ ਹੈਗਾ, ਪਰ ਮੈਂ ਕਹਿੰਦਾ ਉਹਨਾਂ ਕੋਲ ਦਿਲ ਹੈਗਾ ਜੇ।
ਹੂੰ
ਨਸ਼ਿਆਂ ਦੇ ਵਾਸਤੇ ਮੌਤ ਦੀ ਸਜ਼ਾ ਦਾ ਕਾਨੂੰਨ, ਦਸ ਲੱਖ ਦੀ ਸਜ਼ਾ ਦਾ ਕਾਨੂੰਨ ਬਣਾਤਾ। ਜਿਨ੍ਹਾਂ ਦੇ ਅੰਦਰ ਜ਼ਮੀਰ ਆ ਨਾ, ਉਹਨਾਂ ਕੋਲ ਇੱਥੇ ਪਹੁੰਚਣ ਦਾ ਕਿਰਾਇਆ ਨਹੀਂ ਜੇ ਹੈਗਾ।
ਹੂੰ
ਤੇ ਜਿਨ੍ਹਾਂ ਕੋਲ ਪੈਸੇ ਨੇ, ਜਿਨ੍ਹਾਂ ਕੋਲ ਗੱਡੀਆਂ ਨੇ, ਜਿਨ੍ਹਾਂ ਕੋਲ ਸਾਰਾ ਕੁਝ ਹੈ, ਉਹਨਾਂ ਦੀ ਜ਼ਮੀਰ ਸੁੱਤੀ ਪਈ ਹੈ। ਅਗਲੇ ਮਹੀਨੇ ਇੱਥੇ ਤਗੜਾ ਇਕੱਠ ਹੋਏਗਾ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਜਾਂ ਵਾਲੇ ਸਾਹਿਬ ਸਤਿਗੁਰੂ ਉਹਨਾਂ ਦੇ ਦਰ ਤੋਂ ਚੱਲ ਕੇ ਤਖਤ ਸ੍ਰੀ ਕੇਸਗੜ੍ਹ ਸ੍ਰੀ ਸ੍ਰੀ ਅਨੰਦਪੁਰ ਸਾਹਿਬ ਤੋਂ ਸੌ ਬੱਸਾਂ ਦਾ ਕਾਫਲਾ ਮਹਾਰਾਜ ਦੀ ਮਿਹਰ ਦੇ ਨਾਲ ਇੱਥੇ ਪਹੁੰਚੇਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ ਸਮਾਣਾ ਦੇ ਵਿੱਚ ਮੌਜੂਦ ਹਾਂ। ਸਮਾਣਾ ਦੇ ਵਿੱਚ ਭਾਈ ਗੁਰਜੀਤ ਸਿੰਘ ਨੂੰ ਛੇ ਮਹੀਨੇ ਹੋ ਗਏ ਨੇ ਜਿਹੜੇ ਟਾਵਰ ਤੇ ਬੈਠੇ ਨੇ। ਸਖਤ ਕਾਨੂੰਨ ਬਣਨੇ ਚਾਹੀਦੇ ਨੇ, ਜੇ ਕੋਈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦਾ ਹੈ ਉਹਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਇਹ ਮੰਗ ਆ ਭਾਈ ਸਾਹਿਬ ਦੀ। ਸਰਕਾਰਾਂ ਨਾ ਕੋਈ ਵੱਡੇ ਜਿਹੜੇ ਪੰਥਕ ਆਗੂ ਕਹਾਉਂਦੇ ਨੇ ਉਹ ਇੱਥੇ ਪਹੁੰਚ ਨਹੀਂ ਰਹੇ। ਸੋ ਭਾਈ ਸਾਹਿਬ ਨੇ ਸਾਡੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ ਭਾਈ ਸਾਹਿਬ ਨੂੰ? ਬੜਾ ਲੰਮਾ ਸਮਾਂ ਹੋ ਗਿਆ ਜੀ, ਸਰਦੀਆਂ ਤੋਂ ਗਰਮੀਆਂ ਆ ਗਈਆਂ, ਪਰ ਪੰਥ ਦੀ ਘਾਟ ਦਿਖਾਈ ਦੇ ਰਹੀ ਹੈ ਜੀ। ਜਿਹੜੀ ਉਮੀਦ ਸੀ ਉਸ ਤਰ੍ਹਾਂ ਇਕੱਠ ਨਹੀਂ ਹੋ ਰਿਹਾ।
ਗੱਲ ਤਾਂ ਤੁਹਾਡੀ ਸਹੀ ਹੈ ਜੀ।
ਹੂੰ
ਇੱਕ ਇਤਿਹਾਸ ਸਾਡੇ ਸਾਹਮਣੇ ਚੱਲਦਾ ਪਿਆ।
ਹੂੰ
ਇੱਕ ਨਾ ਸ਼ਾਇਦ ਕੱਲ ਦੀ ਗੱਲ ਹੀ ਆ, ਮੈਂ ਕਿਸੇ ਦੀ ਵੀਡੀਓ ਦੇਖ ਰਿਹਾ ਸੀ, ਕੋਈ ਦੂਜੇ ਧਰਮ ਦੀ ਬੀਬੀ ਸੀ ਤੇ ਉਹ ਨਾ ਕਹਿ ਰਹੀ ਸੀ ਵੀ ਪਹਿਲੇ ਸਮਿਆਂ 'ਚ ਪੰਚਮ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਸੀ ਜਾਂ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ ਸੀ, ਹੁਣ ਵੀ ਕੋਈ ਹੈਗਾ?
ਹੂੰ
ਮੈਂ ਸਮਝਦਾ ਸਾਨੂੰ ਮਾਣ ਹੈ ਕਿ ਸਾਡੀਆਂ ਅੱਖਾਂ ਸਾਹਮਣੇ ਕੋਈ ਇੱਕ ਸਿੱਖ ਹੈਗਾ ਜਿਹੜਾ ਭੁੱਜਦਾ ਪਿਆ ਉੱਤੇ,
ਜੀ ਹੂੰ ਹੂੰ
ਜਿੰਨੇ ਇਹ ਵੀ ਅਹਿਸਾਸ ਕਰਾ ਦਿੱਤਾ ਕਿ ਠੰਡੇ ਬੁਰਜ 'ਚ ਮਾਤਾ ਜੀ ਕਿੱਦਾਂ ਬੈਠੇ ਹੋਣਗੇ, ਤੇ ਜਿੰਨੇ ਇਹ ਵੀ ਅਹਿਸਾਸ ਕਰਾ ਦਿੱਤਾ ਕਿ ਕਿਉਂਕਿ ਗੁਰੂ ਸਾਹਿਬ ਦਾ ਤਾਂ ਕੋਈ ਬੇਅੰਤ ਹੀ ਹੈ ਨਾ, ਉਹਨਾਂ ਦਾ ਤਾਂ ਆਪਾਂ ਪਾਰ ਹੀ ਨਹੀਂ ਪਾ ਸਕਦੇ, ਪਰ ਇੱਕ ਸਿੱਖ ਉੱਪਰ ਉੱਥੇ ਵੀ ਲੋਹੇ ਦੀ ਪਲੇਟ ਆ, ਦੋ ਫੁੱਟ ਬਾਈ ਛੇ ਫੁੱਟ ਦੀ ਪਲੇਟ ਆ, ਜਿੰਨਾ ਭਾਈ ਗੁਰਜੀਤ ਸਿੰਘ ਦਾ ਸਰੀਰ ਆ ਨਾ ਉਨੀ ਪਲੇਟ ਦੇ ਉੱਤੇ ਆਪਾਂ ਸਮਝ ਲਈਏ ਅੱਜ ਏਡੀ ਕਾ ਵਾ, ਜਿੱਡਾ ਕਿ ਬੈਂਚ ਆ ਨਾ, ਇੰਨੀ ਜਗ੍ਹਾ ਦੇ ਉੱਤੇ ਉਹ ਛੇ ਮਹੀਨਿਆਂ ਤੋਂ ਬੈਠਾ ਹੋਇਆ।
ਹੂੰ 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 ਜੀ ਹੂੰ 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 ਹੂੰ
ਜਿਨ੍ਹਾਂ ਨੂੰ ਅਜੇ ਵੀ ਸਮਝ ਨਹੀਂ ਲੱਗ ਰਹੀ ਵੀ ਇਹ ਸੰਘਰਸ਼ ਕੀ ਆ, ਮੈਂ ਸਮਝਦਾ ਉਹਨਾਂ ਦੇ ਮਾੜੇ ਭਾਗ ਹੀ ਕਹਿ ਸਕਦਾ।
ਹੂੰ
ਜਿਨ੍ਹਾਂ ਨੂੰ ਅਜੇ ਸਮਝ ਨਹੀਂ ਲੱਗ ਰਹੀ ਕਿ ਉਹ ਕਿਉਂ ਚੜਿਆ ਬੈਠਾ, ਉਹਨੂੰ ਕੀ ਦੁੱਖ ਆ, ਕੀ ਦਰਦ ਹੈ।
ਹੂੰ ਹੂੰ ਹੂੰ
ਜੇ ਉਹ ਕੀ ਉਹਦਾ ਦਰਦ ਸਾਡਾ ਦਰਦ ਨਹੀਂ, ਉਹਦਾ ਦਰਦ ਇਹਨਾਂ ਦਾ ਦਰਦ ਨਹੀਂ, ਇਹਨਾਂ ਦਾ ਦਰਦ ਨਹੀਂ।
ਹੂੰ
ਗੱਲ ਤਾਂ ਇਹੀ ਸਮਝਣ ਵਾਲੀ ਹੈ ਨਾ। ਜਿੱਦਣ ਇਹ ਸਮਝ ਲੱਗ ਗਿਆ ਕਿ ਉਹ ਤਾਂ ਸਾਡਾ ਹੀ ਦਰਦ ਬਿਆਨ ਕਰਦਾ ਪਿਆ, ਜਿਹੜੀ ਸਾਡੇ ਅੰਦਰ ਦੀ ਹਾਹ ਵਾ ਉਹ ਉਹ ਉੱਚੀ ਉੱਚੀ ਕਹਿ ਰਿਹਾ ਵਾ, ਉਹ ਚਾਰ ਸੌ ਫੁੱਟ ਉੱਚਾ ਬਹਿ ਕੇ ਕਹਿ ਰਿਹਾ, ਉਹ ਦੁਨੀਆ ਦੇ ਲੋਕੋ, ਉਹ ਤੁਹਾਡੇ ਪਿਓ ਦੀ ਪੱਗ ਨੂੰ ਹੱਥ ਪੈ ਗਿਆ ਓਏ।
ਹੂੰ ਹੂੰ ਹੂੰ
ਤੇ ਜੇ ਹੁਣ ਸੁਣ ਕੇ ਵੀ ਅਣਸੁਣੀ ਕਰਤੀ ਜਾਏ ਤਾਂ ਇੱਕ ਬੜਾ ਦਰਦ ਸਾਨੂੰ ਵੀ ਹੁੰਦਾ।
ਹੂੰ
ਅਸੀਂ ਵੀ ਹਰ ਵਾਰ ਆਉਂਦੇ ਆ, ਕਦੀ ਅਨੰਦਪੁਰ ਸਾਹਿਬ ਹੋਈਦਾ ਉਧਰੋਂ ਆਈਦਾ, ਕਦੀ ਗੁਰਦਾਸਪੁਰ ਹੋਈਦਾ ਉਧਰੋਂ ਆਈਦਾ, ਪਰ ਜਿਹੜੇ ਇੱਥੇ ਲਾਗੇ ਲਾਗੇ ਰਹਿਣ ਵਾਲੇ ਜਦੋਂ ਉਹ ਨਹੀਂ ਨਾ ਪਹੁੰਚਦੇ, ਫਿਰ ਸਾਨੂੰ ਵੀ ਮਹਿਸੂਸ ਹੁੰਦਾ ਕਿ ਯਾਰ ਗੱਲ ਕੀ ਹੈ, ਐਸਾ ਕਿਉਂ ਨਹੀਂ ਹੋ ਰਿਹਾ ਹੈ।
ਹੂੰ ਉਹ ਹੂੰ ਲੋਕਾਂ ਨੂੰ ਤਾਂ ਬਾਅਦ ਚ ਜੀ, ਜਿਹੜੇ ਸਾਡੇ ਪੰਥਕ ਆਗੂ ਕਹਾਉਂਦੇ ਨੇ, ਜਿਹੜੇ ਸਾਡੇ ਅਕਾਲੀ ਦਲ ਦੇ ਕਹਾਉਂਦੇ ਨੇ, ਅੱਜ ਅਕਾਲ ਦੀ ਬਾਣੀ ਦੇ ਲਈ ਇੱਕ ਸਿੰਘ ਬੈਠਾ ਏ। ਅਕਾਲੀ ਦਲ ਤਾਂ ਕਹਾ ਰਹੇ ਨੇ, ਵੱਖ-ਵੱਖ ਧੜਿਆਂ 'ਚ ਵੰਡੇ ਜਾ ਰਹੇ ਨੇ, ਆਪਣੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ, ਪਰ ਇੱਧਰ ਧਿਆਨ ਨਹੀਂ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਅਕਾਲੀਆਂ ਨੂੰ?
ਜੇ ਉਹਨਾਂ ਨੇ ਸਾਂਭਿਆ ਹੁੰਦਾ ਸਾਰਾ ਕੁਝ ਹਨਾ, ਕਿਉਂਕਿ ਉਹ ਲੰਬੜਦਾਰ ਸੀਗੇ ਨਾ, ਸੌ ਸਾਲਾਂ ਤੋਂ ਲੰਬੜਦਾਰੀ ਕਰਦੇ ਆ ਰਹੇ ਪੰਥ ਦੀ ਹਨਾ, ਤੇ ਨਾ ਸਾਨੂੰ ਅੱਠੇ ਪੈਰ ਟਹਿਲ ਸੇਵਾ ਲਹਿਰ ਸ਼ੁਰੂ ਕਰਨ ਦੀ ਲੋੜ ਸੀ ਤੇ ਨਾ ਭਾਈ ਗੁਰਜੀਤ ਸਿੰਘ ਨੂੰ ਟਾਵਰ ਤੇ ਚੜ੍ਹਨ ਦੀ ਲੋੜ ਸੀ।
ਹੂੰ
ਜਦੋਂ ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਸਾਂਭੀਆਂ, ਆਖਰ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰ ਕਿੱਦਾਂ ਜਾਏ?
ਹੂੰ
ਸਵਾਲ ਤਾਂ ਇਹ ਹੈ ਨਾ, ਕਿਸੇ ਦੀ ਕਿੱਦਾਂ ਜ਼ਰੂਰਤ ਪੈ ਗਈ ਕਿ ਪੰਜਾਬ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਗਲੀਆਂ 'ਚ ਸੁੱਟ ਦਿੱਤੇ ਜਾਣ?
ਹੂੰ
ਇਹ ਤਾਂ ਕਮਜ਼ੋਰੀਆਂ ਨੇ ਨਾ, ਇਹ ਸਾਡੀਆਂ ਕਮਜ਼ੋਰੀਆਂ ਨੇ ਕਿ ਇੱਕ ਪਾਸੇ ਭਾਈ ਗੁਰਜੀਤ ਸਿੰਘ ਵਰਗਾ ਯੋਧਾ ਜਿਹੜਾ ਇੱਕ ਸਾਬਕਾ ਫੌਜੀ ਉਹ ਕਾਨੂੰਨ ਮੰਗਦਾ ਪਿਆ,
ਹੂੰ ਹੂੰ
ਤੇ ਜਿਹੜੇ ਕਾਨੂੰਨ ਦੇ ਘਾੜੇ ਸੀ ਜਿਨ੍ਹਾਂ ਨੂੰ ਸ਼ਕਤੀਆਂ ਦਿੱਤੀਆਂ ਸੀ ਪੰਜਾਬ ਨੇ, ਉਹਨਾਂ ਨੇ ਆਪਣੇ ਸਮੇਂ ਕੁਝ ਨਹੀਂ ਕੀਤਾ।
ਹੂੰ
ਅੱਜ ਇਸ ਸਰਕਾਰ ਤੋਂ ਸਾਨੂੰ ਮੰਗਣਾ ਪੈ ਰਿਹਾ, ਮੰਗਣਾ ਵੀ ਇਸ ਲਈ ਪੈ ਰਿਹਾ ਕਿ ਕਾਨੂੰਨ ਉਹ ਬਣਾ ਸਕਦੇ ਨੇ।
ਹੂੰ ਹੂੰ
ਆਪਾਂ ਸਾਰੇ ਰਲ ਕੇ ਵੀ ਕਾਨੂੰਨ ਨਹੀਂ ਬਣਾ ਸਕਦੇ। ਕਾਨੂੰਨ ਜਿਹੜਾ ਪੰਜਾਬ ਦੀ ਵਿਧਾਨ ਸਭਾ ਬਣਾ ਸਕਦੀ ਹੈ ਜਾਂ ਕੇਂਦਰ ਦੀ ਲੋਕ ਸਭਾ ਬਣਾ ਸਕਦੀ ਹੈ।
ਹੂੰ
ਸੋ ਇਹ ਗੱਲ ਬਿਲਕੁਲ ਤੁਹਾਡੀ ਸਹੀ ਹੈ ਕਿ ਜਿਨ੍ਹਾਂ ਦੇ ਸਿਰ ਜ਼ਿੰਮੇਵਾਰੀਆਂ ਸੀ ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੇ ਹੋਏ ਨੇ।
ਹੂੰ
ਜਿੰਨਾ ਚਿਰ ਗੁਰੂ ਵੱਲ ਮੁੱਖ ਨਹੀਂ ਕਰਨਗੇ, ਇਹ ਚੜ੍ਹਦੀ ਕਲਾ ਮਤ ਸਮਝਣ ਕਿ ਚੜ੍ਹਦੀ ਕਲਾ ਹੋ ਜਾਏਗੀ। ਚੜ੍ਹਦੀ ਕਲਾ ਗੁਰੂ ਸਾਹਿਬ ਦੇ, ਜੇ ਕੋ ਗੁਰ ਤੇ ਵੇਮੁਖ ਹੋਵੇ, ਇਹ ਪੂਰੀ ਪੌੜੀ ਪੜ੍ਹ ਲੈਣ ਆਨੰਦ ਸਾਹਿਬ ਦੀ, ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰ ਸ਼ਬਦ ਸੁਣਾਏ।
ਹੂੰ ਹੂੰ ਹੂੰ
ਸਤਿਗੁਰੂ ਦੀ ਸ਼ਰਨ ਵਿੱਚ ਆਉਣਾ ਪੈਣਾ। ਇਹ ਬੇਅਦਬੀਆਂ ਤੋਂ ਮੁੱਖ ਮੋੜਿਆਂ, ਇਹ ਕਬੂਤਰ ਵਾਲੀਆਂ ਅੱਖਾਂ ਮੀਟਿਆਂ ਕੁਛ ਨਹੀਂ ਹੋਣਾ।
ਹੂੰ ਹੂੰ
ਮਤ ਸਮਝ ਲਓ ਕਿ ਕਬੂਤਰ ਕਬੂਤਰ ਕੀ ਕਰਦਾ, ਬਿੱਲੀ ਸਾਹਮਣੇ ਦੇਖ ਲਈ ਤੇ ਅੱਖਾਂ ਮੀਟ ਲੈਂਦਾ, ਅੱਖਾਂ ਮੀਟਿਆਂ ਬਿੱਲੀ ਚੱਲ ਜਾਣੀ ਕਿਤੇ, ਬਿੱਲੀ ਝਮੱਟਾ ਮਾਰਦੀ ਆ।
ਹੂੰ ਹੂੰ
ਅੱਜ ਪਾਬੰਦੀ ਲੱਗੀ ਹੋਈ ਆ। ਇੱਕ ਬੜੇ ਦੁੱਖ ਦੇ ਨਾਲ ਕਹਿਣਾ ਪਿਆ ਰਿਹਾ, ਪੰਥਕ ਸਟੇਜਾਂ ਤੇ ਬੇਅਦਬੀ ਦਾ ਲਫ਼ਜ਼ ਬੋਲਣ ਤੇ ਪਾਬੰਦੀ ਲੱਗੀ ਹੋਈ ਹੈ।
ਹੂੰ
ਕਿਹਦੀ ਬੇਅਦਬੀ? ਜਿਹਦੇ ਗੁਰੂ ਦਾ ਖਾਂਦਾ ਹੈ ਸਾਰੇ ਆਪਾਂ।
ਹੂੰ
ਵੈਸੇ ਤਾਂ ਕੁੱਲ ਲੁਕਾਈ ਉਸ ਗੁਰੂ ਦਾ ਦਿੱਤਾ ਖਾਂਦੀ ਹੈ ਨਾ, ਦੱਦਾ ਦਾਤਾ ਇੱਕ ਸਭ ਕੋ ਦੇਵਨਹਾਰ।
ਜੀ।
ਪਰ ਜਿਹੜੇ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਕਥਾ ਕਰਦੇ, ਵਿਚਾਰਾਂ ਕਰਦੇ ਨੇ, ਜਿਹੜੇ ਗੁਰੂ ਦੀ ਕਵਿਸ਼ਰੀ ਕਰਦੇ ਨੇ, ਗੁਰੂ ਦੀ ਢਾਡੀ ਨੇ, ਉਹਨਾਂ 'ਚ ਮੈਂ ਸਮਝਦਾ ਉਂਗਲਾਂ ਤੇ ਗਿਣਨ ਜੋਗੇ ਨੇ ਜਿਹੜੇ ਕਿਤੇ ਬੇਅਦਬੀ ਦੀ ਗੱਲ ਕਰਦੇ ਨੇ।
ਹੂੰ
ਨਹੀਂ ਤੇ ਸਾਰੇ ਇੱਧਰ ਉੱਧਰ ਦਾ ਭਾੜਾ ਪੜ ਕੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਦੁਨੀ ਚੰਦ ਦੇ ਰਾਹ ਤੇ ਤੁਰੇ ਹਾਂ।
ਹੂੰ
ਸਾਹਿਬ ਸੰਕਟ ਵੈ ਸੇਵਕ ਭੱਜੈ।
ਹੂੰ
ਦੁਨੀ ਚੰਦ ਵੀ ਗੁਰੂ ਦੇ ਹਜ਼ੂਰੀ 'ਚ ਹੀ ਰਹਿੰਦਾ ਸੀਗਾ।
ਜੀ।
ਪਰ ਜਦੋਂ ਗੁਰੂ ਤੇ ਸੰਕਟ ਆਇਆ ਤਾਂ ਭੱਜ ਗਿਆ ਸੀ।
ਹੂੰ
ਅੱਜ ਸੰਕਟ ਹੈ ਕਿ ਨਹੀਂ ਹੈ? ਮੈਂ Punjabi lok channel ਦੇ ਮਾਧਿਅਮ ਰਾਹੀਂ ਸੰਗਤ ਜੀ ਤੁਹਾਨੂੰ ਪੁੱਛਣਾ ਚਾਹੁੰਦਾ, ਅੱਜ ਸੰਕਟ ਤੁਸੀਂ ਮੰਨਦੇ ਹੋ ਕਿ ਹੈ ਕਿ ਨਹੀਂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ?
ਹੂੰ
ਤੇ ਫਿਰ ਬਾਬਾ ਨਾਮਦੇਵ ਜੀ ਦਾ ਇਹ ਪੰਕਤੀਆਂ ਪੜ੍ਹ ਲਓ, ਯਾਦ ਕਰ ਲਓ। ਸਾਹਿਬ ਸੰਕਟ ਵੈ ਸੇਵਕ ਭੱਜੈ, ਚਰੰਕਾਲ ਨਾ ਜੀਵੈ ਦੋਹੂੰ ਕੁੱਲ ਲੱਜੈ। ਜਿਹੜਾ ਔਖੇ ਵੇਲੇ ਗੁਰੂ ਨੂੰ ਛੱਡ ਕੇ ਭੱਜ ਜਾਂਦਾ ਨਾ, ਉਹ ਫਿਰ ਬਹੁਤਾ ਚਿਰ ਰਹਿੰਦਾ ਨਹੀਂ।
ਹੂੰ
ਦੋਹੂੰ ਕੁੱਲ ਲੱਜੈ, ਨਾਨਕੇ ਦਾਦਕੇ ਦੋਨਾਂ ਕੁੱਲਾਂ ਨੂੰ ਲਾਜ ਲਾ ਜਾਂਦਾ।
ਹੂੰ
ਹੁਣ ਆਪਾਂ ਵੇਖਣਾ ਕਿ ਆਪਾਂ ਭਾਈ ਬਚਿੱਤਰ ਸਿੰਘ ਵਾਂਗੂ ਗੁਰੂ ਦੀ ਹਜ਼ੂਰੀ ਸੇਵਾ ਵਿੱਚ ਖਲੋਣਾ ਕਿ ਦੁਨੀ ਚੰਦ ਵਾਂਗੂ ਪਿੱਠ ਕਰਨੀ ਹੈ। ਇਹ ਸਮਾਂ ਹੈ, ਇਹ ਸਮਾਂ ਮੰਗ ਕਰਦਾ ਪਿਆ ਸੰਗਤ ਜੀ, ਇਹ ਸਮਾਂ ਮੰਗ ਕਰਦਾ ਪਿਆ ਵੀ ਇਤਿਹਾਸ ਜੇ, ਇਹ ਇਤਿਹਾਸ ਰਚਿਆ ਜਾ ਰਿਹਾ ਜੇ। ਆਓ ਇਸ ਇਤਿਹਾਸ ਵਿੱਚ ਆਪਣਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਾ ਲਈਏ, ਨਹੀਂ ਤੇ ਕਾਲਿਆਂ ਦੇ ਵਿੱਚ ਤਾਂ ਬੜਿਆਂ ਨੇ ਲਿਖਵਾਇਆ ਹੋਇਆ ਜੀ।
ਜੀ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾਅਵਾ ਕਰਦੇ ਨੇ ਕਿ ਜਿਹੜੇ ਕੰਮ ਤਿੰਨ ਸਾਲਾਂ 'ਚ ਹੋਏ ਨੇ ਜੀ, ਸੱਤਰ ਸਾਲਾਂ 'ਚ ਨਹੀਂ ਹੋਏ। ਮੰਨਦੇ ਹੋ ਤੁਸੀਂ ਉਹਨਾਂ ਦਾ ਦਾਅਵਾ ਸਹੀ ਹੈ? ਸਾਡੀ ਤਾਂ ਇੱਕੇ ਮੰਗ ਆ, ਉਹੀ ਨਹੀਂ ਪੂਰੀ ਹੋ ਰਹੀ।
ਇਹ ਸਭ ਤੋਂ ਪਹਿਲੀ ਮੰਗ ਸੀਗੀ,
ਹੂੰ
ਸਭ ਤੋਂ ਪਹਿਲਾ। ਇਹ ਅਸੀਂ ਨਹੀਂ ਕਹਿੰਦੇ ਵੀ ਸਭ ਤੋਂ ਪਹਿਲਾ ਇਹ ਮਸਲਾ ਸੀ ਪੰਜਾਬ ਦਾ।
ਹੂੰ
ਤੁਸੀਂ ਬਾਈ ਵਾਲੀਆਂ ਚੋਣਾਂ ਤੋਂ ਪਹਿਲਾਂ ਕੋਈ ਵੀਡੀਓ ਕੱਢ ਕੇ ਦੇਖ ਲਓ, ਭਾਵੇਂ ਕੇਜਰੀਵਾਲ ਸਾਹਿਬ ਦੀ ਹੋਏ ਤੇ ਭਾਵੇਂ ਭਗਵੰਤ ਮਾਨ ਸਾਹਿਬ ਦੀ, ਕਿੱਥੋਂ ਗੱਲ ਸ਼ੁਰੂ ਹੁੰਦੀ ਸੀ?
ਹੂੰ
ਬੇਅਦਬੀ ਤੋਂ।
ਜੀ।
ਬੇਅਦਬੀ ਨੂੰ ਬੇਅਦਬੀ ਕਰਦੇ ਪਏ ਨੇ, ਚਾਰ ਦਿਨਾਂ 'ਚ ਡੱਕੀ ਜਾ ਸਕਦੀ ਹੈ, ਇੱਕ ਦਿਨ 'ਚ ਸਜ਼ਾ ਹੋ ਸਕਦੀ ਹੈ। ਕੁੰਵਰ ਵਿਜੇ ਪ੍ਰਤਾਪ ਇੱਕ ਗੱਲ ਹੈ, ਭਰੀ ਪਈ ਆ, YouTube ਵੀ ਭਰੀ ਆ, Facebook ਵੀ ਭਰਿਆ ਪਿਆ।
ਹੂੰ ਹੂੰ
ਅੱਜ ਕਿਉਂ ਭੁੱਲ ਗਿਆ ਪਈ ਹੈ?
ਹੂੰ
ਜਿਸ ਗੁਰੂ ਦੇ ਨਾਂ ਤੇ ਆਪਾਂ ਕੁਰਸੀਆਂ ਲਈਆਂ, ਸਾਰੀ ਦੁਨੀਆ ਜਾਣਦੀ ਹੈ ਕਿ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਕੁਰਸੀ ਦਿੱਤੀ ਗਈ ਇਹਨਾਂ ਨੂੰ, ਵੀ ਪਹਿਲਿਆਂ ਨੇ ਨਹੀਂ ਕੀਤਾ, ਇਹ ਕਿਉਂ ਜਿੱਤੇ ਨੇ ਬਾਨਵੇਂ?
ਹੂੰ ਹੂੰ
ਅੱਜ ਇਹ ਬੜੀ ਚਰਚਾ ਹੁੰਦੀ ਹੈ ਨਾ ਕਿ ਬਾਨਵੇਂ ਜਿੱਤ ਗਏ, ਕਿੱਦਾਂ ਜਿੱਤ ਗਏ? ਕਿ ਪਹਿਲਿਆਂ ਨੇ ਦਗਾ ਕਮਾਇਆ ਸੀ, ਗੁਰੂ ਕੇ ਅਖਵਾਉਣ ਵਾਲਿਆਂ ਨੇ ਦਗਾ ਕਮਾਇਆ।
ਹੂੰ
ਉਸ ਤੋਂ ਬਾਅਦ ਕਾਂਗਰਸ ਆ ਗਈ, ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀ ਤੇ ਉਹ ਵੀ ਗੋਂਗਲੋਂ ਤੋਂ ਮਿੱਟੀ ਝਾੜਦੇ ਰਹਿ ਗਏ, ਕੀਤਾ ਕੱਖ ਨਾ।
ਹੂੰ
ਉਹਨਾਂ ਦੇ ਮੈਨੂੰ ਯਾਦ ਹੈ ਕੈਪਟਨ ਸਾਹਿਬ, ਅੱਜ ਮੈਂ ਤੁਹਾਨੂੰ ਯਾਦ ਕਰਾਉਣਾ, ਜਿੱਦਣ ਸ਼੍ਰੀ ਅਨੰਦਪੁਰ ਸਾਹਿਬ ਦੀ ਬੇਅਦਬੀ ਹੋਈ, ਉਦੋਂ ਅਗਲੇ ਦਿਨ ਤੁਸੀਂ ਹੁਸ਼ਿਆਰਪੁਰ ਤਾਂ ਜਾ ਆਏ ਸੀ, ਸ਼੍ਰੀ ਅਨੰਦਪੁਰ ਸਾਹਿਬ ਨਹੀਂ ਸੀ ਪਹੁੰਚੇ।
ਹੂੰ
ਜੇ ਉਦਣ ਗੁਰੂ ਦੀ ਹਜ਼ੂਰੀ ਦੇ ਵਿੱਚ ਪਹੁੰਚ ਕੇ ਉਸ ਦੁਸ਼ਟ ਨੂੰ ਉਹਦੀ ਕੀਤੀ ਦਾ ਉਹ ਭੁਗਤਾਨ ਕਰਵਾ ਦਿੰਦੇ, ਮੁੱਖ ਮੰਤਰੀ ਸੀ ਤੁਸੀਂ ਸੂਬੇ ਦੇ, ਕੁਝ ਵੀ ਕਰਵਾ ਸਕਦੇ ਸੀ, ਆਪਣੇ ਸਾਹਮਣੇ ਬਹਿ ਕੇ ਕਰਵਾਉਂਦੇ ਹਨ ਇੰਟਰੋਗੇਸ਼ਨ, ਪਤਾ ਲੱਗਦਾ ਲੋਕਾਂ ਨੂੰ ਕਿ ਕਿੱਥੋਂ ਇਹ ਦੁਸ਼ਟ ਆਇਆ।
ਹੂੰ ਹੂੰ ਜੀ।
ਅਕਸਰ ਅੱਜ ਅੱਜ ਕੱਲ ਕਹਿ ਦਿੰਦੇ ਆ ਨਾ ਵੀ ਫਲਾਣੇ ਦਾ ਸੋਧਾ ਲਾਤਾ ਜੀ, ਜੇ ਉਹ ਜਿੰਦਾ ਹੁੰਦਾ ਤੇ ਪਤਾ ਲੱਗ ਜਾਣਾ ਸੀ ਕਿੱਥੋਂ ਆਇਆ।
ਹੂੰ
ਭਈ ਉਹ ਅਜੇ ਜਿੰਦੇ ਨੇ ਜਿਹੜੇ, ਉਹਨਾਂ ਤੋਂ ਪੁੱਛ ਲਓ ਕਿੱਥੋਂ ਆਏ ਨੇ ਸੋ ਕੈਪਟਨ ਸਾਹਿਬ, ਤੁਸੀਂ ਮੌਕਾ ਖੰਝਾਇਆ, ਅੱਜ ਤੁਹਾਨੂੰ ਜਗ੍ਹਾ ਨਹੀਂ ਲੱਭਦੀ ਪਈ।
ਜੀ। ਹੂੰ
ਚੰਨੀ ਸਾਹਿਬ ਨੇ ਮੌਕਾ ਖੰਝਾਇਆ, ਅੱਜ ਵੇਖੋ ਕਿੱਥੇ ਬੈਠੇ ਨੇ, ਕਾਂਗਰਸ ਕਿੱਥੇ ਬੈਠੀ ਆ।
ਹੂੰ
ਤੇ ਇਹ ਜਾਣਬੁੱਝ ਕੇ ਮੌਕਾ ਖੰਝਾ ਰਹੇ ਨੇ।
ਹੂੰ
ਇਹਨਾਂ ਨੂੰ ਤਾਂ ਕਿਸੇ ਤੋਂ ਕੁਝ ਮੰਗਣ ਦੀ ਲੋੜ ਹੀ ਨਹੀਂ। ਬਾਨਵੇਂ ਮਿਲੇ ਨੇ, ਹੁਣ ਬਾਨਵੇਂ ਤੋਂ ਵੀ ਵੱਧ ਗਏ ਆ। ਤੇ ਜੇ ਅਜੇ ਵੀ ਅਜੇ ਵੀ ਗੁਰੂ ਦੇ ਅਸੀਂ ਕਿਰਤ ਕਹਾਣੀ ਬਣਨਾ ਤੇ ਫੇਰ ਤਾਂ ਸਾਡੇ ਕਰਮ ਹੀ ਮਾੜੇ ਆ। ਇਹਦੋਂ ਵੱਧ ਗੁਰੂ ਸਾਹਿਬ ਤੁਹਾਨੂੰ ਕੋਈ ਤਾਕਤ ਨਹੀਂ ਦੇ ਸਕਦਾ। ਮੈਂ ਤਾਂ ਅਜੇ ਵੀ ਕਹਿੰਦਾ, ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਜੀ, ਉਹ ਖੱਟ ਲਓ, ਗੁਰੂ ਦੀ ਖੁਸ਼ੀ ਖੱਟ ਲਓ।
ਹੂੰ
ਜੇ ਤੁਹਾਨੂੰ ਗੁਰੂ ਨੇ ਸਮਰੱਥਾ ਦਿੱਤੀ ਹੈ ਤੇ ਗੁਰੂ ਦੇ ਵਾਸਤੇ ਇੱਕ ਕਾਨੂੰਨ ਬਣਾ ਲਓ। ਉਹ ਤੁਹਾਡੇ ਨਾਲੋਂ ਤਾਂ ਉਹ ਹਿਮਾਚਲ ਵਾਲੇ ਚੰਗੇ ਆ।
ਹੂੰ
ਆਪਾਂ ਕਹਿੰਦੇ ਨਿੱਕਾ ਜਿਹਾ ਹਿਮਾਚਲ, ਉਹਨਾਂ ਕੋਲ ਰਿਸੋਰਸਿਸ ਨਹੀਂ ਹੈਗੇ, ਉਹਨਾਂ ਕੋਲ ਆਹ ਨਹੀਂ ਹੈਗਾ, ਪਰ ਮੈਂ ਕਹਿੰਦਾ ਉਹਨਾਂ ਕੋਲ ਦਿਲ ਹੈਗਾ ਜੇ।
ਹੂੰ ਹੂੰ
ਕਾਂਗਰਸ ਪਾਰਟੀ ਦੀ ਸਰਕਾਰ ਆ ਚਾਹੇ ਉੱਥੇ, ਉਹਨਾਂ ਨੇ ਜੁਰਤ ਵਿਖਾਈ ਹੈ ਨਸ਼ਿਆਂ ਦੇ ਵਾਸਤੇ ਮੌਤ ਦੀ ਸਜ਼ਾ ਦਾ ਕਾਨੂੰਨ, ਦਸ ਲੱਖ ਦੀ ਸਜ਼ਾ ਦਾ ਕਾਨੂੰਨ ਬਣਾਤਾ।
ਹੂੰ ਹੂੰ
ਤੇ ਸਾਡੇ ਅਜੇ ਤੱਕ ਇਹੀ ਕਹੀ ਜਾ ਰਹੇ ਸੀਗੇ ਕਿ ਸਟੇਟ ਦਾ ਕਾਨੂੰਨ ਬਣਾ ਹੀ ਨਹੀਂ ਸਕਦੀ, ਸਟੇਟ ਦਾ ਕਾਨੂੰਨ ਬਣਾ ਹੀ ਨਹੀਂ ਸਕਦੀ। ਇਹ ਤਾਂ ਮੈਂ ਕਹਿੰਦਾ ਤੁਹਾਡੇ ਵਰਗੇ ਵੀਰ, ਤੁਹਾਡੇ ਵਰਗੇ ਚੈਨਲ ਉਹ ਇਹਨਾਂ ਸਰਕਾਰਾਂ ਦੇ ਕੰਨ ਖੋਲਣ ਤੇ ਕਾਨੂੰਨ ਬਣੇ, ਛੇਤੀ ਕਾਨੂੰਨ ਬਣੇ ਤੇ ਸਾਡਾ ਵੀਰ ਜਕਾਰੇ ਛੱਡਦਾ ਜਕਾਰੇ ਛੱਡਦਾ ਹੇਠਾਂ ਏ।
ਹੂੰ
ਬਾਕੀ ਇੱਕ ਗੱਲ ਮੈਂ ਕਹਿਣੀ ਤਾਂ ਬਾਅਦ ਸੀ, ਪਰ ਤੁਸੀਂ ਹੁਣ ਗੱਲ ਪਹਿਲਾਂ ਹੀ ਸ਼ੁਰੂ ਕਰਾ ਲਈ ਹੈ।
ਹੂੰ
ਅਗਲੇ ਮਹੀਨੇ ਇੱਕ ਤਗੜਾ ਇਕੱਠ ਇੱਥੇ ਕਰਾਂਗੇ
ਜੀ।
ਹਰ ਉਸ ਜੀ ਨੂੰ ਇੱਥੇ ਲੈ ਕੇ ਆਵਾਂਗੇ। ਦੋ ਗੱਲਾਂ ਨੇ ਭਾਈ ਸਾਹਿਬ,
ਹੂੰ
ਜਿਨ੍ਹਾਂ ਦੇ ਅੰਦਰ ਜ਼ਮੀਰ ਆ ਨਾ, ਉਹਨਾਂ ਕੋਲ ਇੱਥੇ ਪਹੁੰਚਣ ਦਾ ਕਿਰਾਇਆ ਨਹੀਂ ਜੇ ਹੈਗਾ,
ਹੂੰ
ਤੇ ਜਿਨ੍ਹਾਂ ਕੋਲ ਪੈਸੇ ਨੇ, ਜਿਨ੍ਹਾਂ ਕੋਲ ਗੱਡੀਆਂ ਨੇ, ਜਿਨ੍ਹਾਂ ਕੋਲ ਸਾਰਾ ਕੁਝ ਆ, ਉਹਨਾਂ ਦੀ ਜ਼ਮੀਰ ਸੁੱਤੀ ਪਈ ਆ।
ਹੂੰ
ਅਸੀਂ ਇਹਨਾਂ ਦੋਨਾਂ ਨੂੰ ਰਲਾ ਕੇ ਬੱਸਾਂ ਦਾ ਪ੍ਰਬੰਧ ਕਰਾਂਗੇ, ਟਰਾਲੀਆਂ ਦਾ ਪ੍ਰਬੰਧ ਕਰਾਂਗੇ। ਜਿਹੜੇ ਇੱਥੇ ਆਉਣਾ ਚਾਹੁੰਦੇ ਨੇ, ਘੱਟੋ ਘੱਟ ਸੌ ਬੱਸ ਦਾ ਕਾਫਲਾ ਅਗਲੇ ਮਹੀਨੇ ਦੀ ਨੌ ਜਾਂ ਦਸ ਤਰੀਕ ਤਰੀਕ ਅਜੇ ਅਸੀਂ ਅਨਾਉਂਸ ਕਰਾਂਗੇ ਵਿਚਾਰ ਕਰਕੇ, ਤੁਸੀਂ ਵਿਚਾਰ ਪਹਿਲਾਂ ਲੈ ਲਈ ਹੈ।
ਜੀ
ਅਗਲੇ ਮਹੀਨੇ ਇੱਥੇ ਤਗੜਾ ਇਕੱਠ ਹੋਏਗਾ।
ਹੂੰ
ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਜਾਂ ਵਾਲੇ ਸਾਹਿਬ ਸਤਿਗੁਰੂ ਉਹਨਾਂ ਦੇ ਦਰ ਤੋਂ ਚੱਲ ਕੇ ਤਖਤ ਸ੍ਰੀ ਕੇਸਗੜ੍ਹ ਸ੍ਰੀ ਸ੍ਰੀ ਅਨੰਦਪੁਰ ਸਾਹਿਬ ਤੋਂ ਸੌ ਬੱਸਾਂ ਦਾ ਕਾਫਲਾ ਮਹਾਰਾਜ ਦੀ ਮਿਹਰ ਦੇ ਨਾਲ ਇੱਥੇ ਪਹੁੰਚੇਗਾ। ਆ ਜਿਹੜਾ ਇੱਥੇ ਇੱਕ ਵਿਰਾਨਗੀ ਜੀ ਲੱਗਦੀ ਆ ਨਾ, ਸਾਡੇ ਵੀਰ ਭਾਈ ਗੁਰਜੀਤ ਸਿੰਘ ਨੂੰ ਵੀ ਬੜਾ ਮਹਿਸੂਸ ਹੁੰਦਾ ਕਿ ਯਾਰ ਹੂੰ
ਹੂੰ ਜੇ ਸਿੰਘ ਸਾਹਿਬ ਦੇਖਿਆ ਜਾਵੇ, ਬੜੀਆਂ ਸਾਡੀਆਂ ਸਿੱਖ ਸੰਗਤਾਂ ਅਜਿਹੀਆਂ ਨੇ ਜਿਨ੍ਹਾਂ ਨੇ ਵੀਡੀਓ ਵਾਇਰਲ ਹੁੰਦੀ ਆ, ਕਿਸੇ ਨੂੰ ਮਦਦ ਦੀ ਲੋੜ ਆ, ਉਹਦੀ ਮਦਦ ਲਈ ਅੱਗੇ ਆਉਂਦੇ ਨੇ, ਮਾਇਆ ਦੀ ਭੇਟਾ ਕੀਤੀ ਜਾਂਦੀ ਆ, ਇਲਾਜ ਲਈ ਜੋ ਵੀ ਲੋੜ ਪੈਂਦੀ ਆ ਪੂਰੀ ਕੀਤੀ ਜਾਂਦੀ ਆ। ਵਿਦੇਸ਼ਾਂ ਚੋਂ ਸਾਡੇ ਵੀਰਾਂ ਨੂੰ, ਸਾਡੀਆਂ ਭੈਣਾਂ ਨੂੰ ਛੁਡਾ ਕੇ ਸਾਡੇ ਦੇਸ਼ ਲਿਆਇਆ ਜਾਂਦਾ ਏ। ਇੱਥੇ ਇੱਕ ਮਾਂ ਨੇ ਤਰਲੇ ਪਾ ਪਾ ਕੇ, ਰੋ ਰੋ ਕੇ ਸੰਗਤ ਅੱਗੇ ਬੇਨਤੀਆਂ ਕਰ ਲਈਆਂ ਕਿ ਮੇਰੇ ਪੁੱਤ ਨੂੰ ਬਚਾ ਲਓ, ਇੱਕ ਨਹੀਂ ਉੱਠਿਆ ਜੀ।
ਸਵਾਲ ਤੁਹਾਡਾ ਫਿਰ ਉੱਥੇ ਹੀ ਆ ਜਾਂਦਾ। ਇਹ ਜਵਾਬ ਵਕਤ ਨੇ ਮੰਗ ਲੈਣਾ ਭਾਈ। ਮੈਂ ਸਾਰੀ ਜਥੇਬੰਦੀਆਂ ਨੂੰ ਬੇਨਤੀ ਕਰਦਾ, ਸਾਰੇ ਪੰਥ ਨੂੰ ਬੇਨਤੀ ਕਰਦਾ, ਆ ਆ ਸਵਾਲ ਇੱਕ ਕਲੰਕ ਤਾਂ ਸਾਡੇ ਮੱਥੇ ਤੇ ਸਾਰਿਆਂ ਤੇ ਲੱਗਾ ਹੀ ਆ ਕਿ ਸਾਡੇ ਜਿਉਂਦੇ ਜੀ ਸਾਡੇ ਹੁੰਦਿਆਂ ਬੇਅਦਬੀਆਂ ਹੋ ਗਈਆਂ, ਤੇ ਆਪਾਂ ਇਹ ਕਲੰਕ ਨਾ ਲਵਾਈਏ ਕਿ ਇੱਕ ਸਾਡਾ ਭਰਾ ਬੇਅਦਬੀਆਂ ਦੀ ਸਜ਼ਾ ਦੇ ਵਾਸਤੇ ਭੁੱਜਦਾ ਭੁੱਜਦਾ ਭੁੱਜ ਹੀ ਗਿਆ। ਜੇ ਜਿਸ ਜਗ੍ਹਾ ਤੇ ਉਹ ਬੈਠਾ ਹੈ ਨਾ, ਮੈਂ ਪਿੱਛੇ ਵੇਖ ਕੇ ਬੜਾ ਹੈਰਾਨ ਹੁੰਨਾ। ਜਿਹੜੀ ਗੱਲ ਤੁਸੀਂ ਕਹੀ ਹੈ ਨਾ, ਮੈਨੂੰ ਵੀ ਇਹ ਲੱਗਦੀ ਹੈ। ਸਾਡੇ ਲੋਕ ਬੇਜ਼ੁਬਾਨੇ ਜਾਨਵਰਾਂ ਦੇ ਵਾਸਤੇ ਹੈਦਰਾਬਾਦ ਚ ਸੀ ਜੰਗਲ ਵੱਢਦੇ ਪਏ, ਉਹਨਾਂ ਦੀਆਂ ਵੀਡੀਓ ਲੈ ਲੈ ਕੇ ਵਾਇਰਲ ਕਰਤੀਆਂ।
ਜੀ।
ਠੀਕ ਹੈ, ਉਹ ਵੀ ਦਇਆ ਵਾ, ਪਰ ਕੀ ਇਹਦੇ ਤੇ ਦਇਆ ਨਹੀਂ ਸਾਨੂੰ ਆਉਣੀ ਚਾਹੀਦੀ ਹੈ? ਸਿੱਖ ਸਿੱਖ ਪੈ ਵਾਰਤ ਹੈ ਜਾਨ, ਸਾਡਾ ਇਤਿਹਾਸ ਕਹਿੰਦਾ। ਉਹ ਲੋਕ ਉਹਨਾਂ ਨੇ ਗੱਲਾਂ ਲਿਖੀਆਂ ਜਿਹੜੇ ਸਾਨੂੰ ਸੱਗ ਕਹਿੰਦੇ ਸੀ, ਮਾੜਾ ਕਹਿੰਦੇ ਸੀ, ਕੁੱਤਾ ਕਹਿੰਦੇ ਸੀ, ਪਰ ਉਹਨਾਂ ਨੇ ਵੀ ਸਾਡੀਆਂ ਸਿਫਤਾਂ ਲਿਖੀਆਂ। ਭਾਈ ਅੱਜ ਸਾਡੀ ਉਹ ਸਿੱਖੀ ਕਿੱਥੇ ਚਲ ਗਈ? ਆਗੇ ਆਵਤ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਓ, ਕਿੱਥੇ ਚਲਾ ਗਿਆ ਸਾਡਾ ਪਿਆਰ? ਕਿੱਥੇ ਵੰਡ ਕੇ ਬਹਿ ਗਏ ਆਪਾਂ? ਕਿਹੜੀਆਂ ਵੰਡੀਆਂ ਪਾ ਲਈਆਂ? ਇਹ ਨਾ ਸੋਚੋ ਵੀ ਸਾਨੂੰ ਬਿਨਾਂ ਪੁੱਛਿਆ ਚੜਿਆ। ਉਹ ਚੜ੍ਹ ਹੀ ਬਿਨਾਂ ਪੁੱਛਿਆ ਸਕਦਾ ਸੀ, ਜੇ ਪੁੱਛ ਕੇ ਚੜਦਾ, ਜੇ ਗੱਲ ਪਹਿਲਾਂ ਲੀਕ ਹੋ ਜਾਂਦੀ ਤਾਂ ਇੱਥੇ ਚੜ੍ਹਨ ਦਿੰਦਾ ਕੋਈ? ਇਹ ਵੇਖੀਏ ਕਿ ਉਹਦੀ ਮੰਗ ਕੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ। ਸਾਡੇ ਕੋਲ ਵੀ ਮਾਤਾ ਦਾ ਚਿਹਰਾ ਹੁਣ ਕਮਜ਼ੋਰ ਹੁੰਦਾ ਜਾ ਰਿਹਾ। ਜਦੋਂ ਸਾਡੇ ਕੋਲ ਅਨੰਦਪੁਰ ਸਾਹਿਬ ਆਏ ਸੀ ਨਾ ਹੋਲੇ ਮਹੱਲੇ ਤੇ, ਚਿਹਰੇ ਤੇ ਹੋਰ ਰੌਣਕ ਸੀ। ਹੁਣ ਦਿਨੋਂ ਦਿਨ ਕਮਜ਼ੋਰੀ ਆ ਰਹੀ ਮਾਤਾ ਦੇ ਚਿਹਰੇ ਤੇ। ਭਾਈ ਸਾਹਿਬ ਦਾ ਚਿਹਰਾ ਵੀ ਤੁਸੀਂ ਤੱਕਿਆ ਹੋਣਾ, ਰਾਤ ਮੈਂ ਗੱਲ ਕੀਤੀ, ਚਿਹਰਾ ਬਹੁਤ ਕਮਜ਼ੋਰ ਹੋਇਆ ਪਿਆ। ਉਹ ਸਿੱਖੋ, ਕਦੀ ਇੱਕ ਅਹਿਸਾਸ ਲੈਣਾ ਨਾ, ਉਹ ਪੰਜ ਘੰਟੇ, ਮੈਂ ਤਾਂ ਉਹ ਤਾਂ ਛੇ ਮਹੀਨਿਆਂ ਤੋਂ ਬੈਠਾ ਨਾ, ਕੋਈ ਚਾਰ ਪੰਜ ਘੰਟੇ ਇੱਕ ਬੈਂਚ ਤੇ ਉੱਤੇ ਬਹਿ ਕੇ ਵੇਖੋ ਬਿਨਾਂ ਥੱਲੇ ਉਤਰਿਆ ਉਹ ਕਿੱਦਾਂ ਬੈਠਾ ਆ, ਦੋ ਫੁੱਟ ਬਾਈ ਛੇ ਫੁੱਟ ਦੇ ਫੱਟੇ ਤੇ ਕਿੱਦਾਂ ਉਹ ਛੇ ਮਹੀਨੇ ਕੱਢਦਾ ਪਿਆ, ਕਾਹਦੇ ਲਈ ਕੱਢਦਾ ਪਿਆ? ਉਹਦੇ ਘਰ ਦਾ ਮਸਲਾ ਤਾਂ ਨਹੀਂ, ਆਪਣੇ ਪੁੱਤ ਨੂੰ ਨੌਕਰੀ ਤਾਂ ਨਹੀਂ ਦਿਵਾਉਣੀ ਉਹਨੇ। ਤੁਹਾਡੇ ਹੀ ਗੁਰੂ ਦੀ ਆਨ ਸ਼ਾਨ ਹੈ, ਤੁਹਾਡੇ ਹੀ ਇਸ਼ਟ ਦੀ ਆਨ ਸ਼ਾਨ ਹੈ। ਮੈਂ ਤਾਂ ਦੂਜੇ ਧਰਮਾਂ ਵਾਲੇ ਨੂੰ ਕਹਾਂਗਾ, ਉਹ ਭਾਈ ਤੁਸੀਂ ਹੀ ਆ ਜਾਓ, ਇੱਕ ਹਾ ਦਾ ਨਾਰਾ ਹੀ ਵੱਜਦਾ ਪਿਆ ਜੇ। ਇਸ ਇਤਿਹਾਸ ਦੇ ਵਿੱਚ ਆਪਣਾ ਨਾਂ ਲਿਖਾ ਲਓ। ਬੜਾ ਦੁੱਖ ਹੁੰਦਾ ਹੈ, ਇਹਨਾਂ ਸਵਾਲਾਂ ਦੇ ਜਵਾਬ ਦੇਣੇ ਸਾਡੇ ਲਈ ਵੀ ਬੜੇ ਔਖੇ ਆ। ਭਾਈ ਤੁਸੀਂ ਕਿਉਂ ਨਹੀਂ ਆਉਂਦੇ? ਹੈਂ, ਲੋੜ ਨਹੀਂ? ਕਾਨੂੰਨ ਚਾਹੀਦਾ ਨਹੀਂ?
ਜਿੱਥੇ ਨਿੱਕੀਆਂ ਨਿੱਕੀਆਂ ਗੱਲਾਂ ਤੇ ਕਾਨੂੰਨ ਬਣ ਚੁੱਕੇ ਨੇ, ਤੇ ਗੁਰੂ ਗ੍ਰੰਥ ਸਾਹਿਬ ਆਪਾਂ ਕਹਿੰਦੇ ਆ ਜੁਗੋ ਜੁਗ ਅਟਲ ਹੈ, ਸਾਰਾ ਵਿਸ਼ਵ ਸਮਝ ਗਿਆ, ਤੇ ਅੱਜ ਸਾਡੇ ਪੰਜਾਬੀਆਂ ਨੂੰ ਸਮਝ ਨਹੀਂ ਆ ਰਹੀ ਕਿ ਉਸ ਗੁਰੂ ਦੀ ਆਨ ਸ਼ਾਨ ਵਾਸਤੇ ਕੋਈ ਕਾਨੂੰਨ ਹੋਣਾ ਚਾਹੀਦਾ। ਮੈਂ ਤਾਂ ਫਿਰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਉਹ ਆਜੋ ਭਾਈ ਆਜੋ, ਇਹ ਮੋਰਚਾ ਤਾਂ ਫਤਿਹ ਕਰ ਹੀ ਦੇਣਾ ਗੁਰੂ ਕਲਗੀਧਰ ਪਾਤਸ਼ਾਹ ਨੇ, ਬਾਬਾ ਫਤਿਹ ਸਿੰਘ ਨੇ ਮੋਰਚਾ ਫਤਿਹ ਕਰ ਦੇਣਾ। ਇਹ ਨਾਲ ਪਰਚਾ ਵੀ ਚੱਲਦਾ ਪਿਆ ਜੇ, ਛਾਨਣਾ ਵੱਜਦਾ ਪਿਆ ਜੇ, ਫੇਰ ਨਾ ਕਿਹੋ ਕਿ ਫਲਾਣਾ ਬਾਜੀ ਲੈ ਗਿਆ, ਫਲਾਣਾ ਬਾਜੀ ਲੈ ਗਿਆ। ਜਿਹੜਾ ਨਿਤਰੇਗਾ, ਜਿਹੜਾ ਗੁਰੂ ਦੇ ਪਿਆਰ ਵਿੱਚ ਅੱਗੇ ਵਧੇਗਾ, ਜਿਹੜਾ ਨਿਭਾਏਗਾ, ਉਹਨੂੰ ਸਤਿਗੁਰਾਂ ਨੇ ਫਤਿਹ ਬਖਸ਼ਣੀ ਹੈ ਜੀ।
ਜੀ ਜੀ, ਧੰਨਵਾਦ ਜੀ ਸਮਾਂ ਦੇਣ ਲਈ।
ਜੀ ਜੀ ਹਾਂ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਜੀ। ਹਾਂਜੀ, ਇਹ ਸਨ ਸਿੰਘ ਸਾਹਿਬ ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਸਿੱਖ ਸੰਗਤਾਂ ਨੂੰ ਇੱਥੇ ਇਕੱਠੇ ਕਰਨ ਦੇ ਲਈ ਵੱਡੇ ਇਕੱਠ ਨੇ ਜਿਹੜੇ ਰੱਖੇ ਜਾਣਗੇ ਅਗਲੇ ਮਹੀਨੇ ਦੇ ਵਿੱਚ। ਫਿਰ ਵੀ ਉਹਨਾਂ ਨੇ ਬੇਨਤੀ ਕੀਤੀ ਕਿ ਸੰਗਤਾਂ ਨੂੰ ਇੱਥੇ ਆਉਣਾ ਚਾਹੀਦਾ ਏ। ਗੁਰੂ ਸਾਹਿਬ ਨੇ ਮੋਰਚਾ ਤਾਂ ਫਤਿਹ ਕਰਾ ਦੇਣਾ ਏ, ਪਰ ਫੇਰ ਪਛਤਾਉਣ ਤੋਂ ਬਾਅਦ ਪੱਲੇ ਕੁਝ ਨਹੀਂ ਰਹਿਣਾ, ਫੇਰ ਕਹਿਣਾ ਹੈ ਕਿ ਫਲਾਣਾ ਬਾਜੀ ਲੈ ਗਿਆ, ਫਲਾਣਾ ਲੈ ਗਿਆ। ਪਰ ਇੱਥੇ ਆਉਣ ਦਾ ਹਰ ਇੱਕ ਦਾ ਫਰਜ਼ ਆ। ਕਦੋਂ ਇੱਥੇ ਪਹੁੰਚਦੇ ਨੇ, ਕਦੋਂ ਗੁਰਜੀਤ ਸਿੰਘ ਥੱਲੇ ਆਉਂਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸਮਾਣਾ।